ਸੇਵਾ ਇਹੀ ਹੈ ਕਿ ਤੁਹਾਡੇ ਜ਼ਿੰਦਗੀ ਦੇ ਦਿਨ ਥੋੜੇ ਆ ਹੁਣ, ਜਿੰਨਾ ਤੁਹਾਡੇ ਕੋਲ ਜੀ ਹੁੰਦਾ ਜੀ ਲਓ।
ਤੂੰ ਜਿੰਨਾ ਤੇਰਾ ਵਾਹ ਲੱਗ ਲਾ ਸਕਦਾ ਤੂੰ ਲਾ ਲਾ। ਤੈਨੂੰ ਮੇਰਾ ਤੈਨੂੰ ਤੇਰਾ ਜਿੰਨਾ ਵਾਹ ਲੱਗ ਲਾ ਸਕਦਾ ਨਾ ਤੂੰ ਲਾ ਲਾ।
ਹੈਂ? ਵੀਡੀਓ ਕਾਲ ਚੱਕ ਪੁੱਤ,
ਹੈਂ?
ਵੀਡੀਓ ਕਾਲ ਚੁੱਕ,
ਮੈਂ ਕਿਹਾ ਤੇਰਾ ਜਿੰਨਾ ਵਾਹ ਲੱਗ ਸਕਦਾ ਤੂੰ ਲਾ ਲਾ।
ਵੀਡੀਓ ਕਾਲ ਚੁੱਕ, ਵੀਡੀਓ ਕਾਲ।
ਨਹੀਂ ਨਹੀਂ, ਤੂੰ ਆਡੀਓ ਤੇ ਕਰ ਲੈ ਗੱਲ, ਮੈਂ ਕਿਤੇ ਬੈਠਾ ਮੈਂ ਕਿਤੇ ਬੈਠਾ, ਤੂੰ ਆਡੀਓ ਤੇ ਕਰ ਲੈ ਗੱਲ ਜਿਹੜੀ ਕਰਨੀ ਆ।
ਗੁਰੂ ਸਾਹਿਬ ਇਹ ਤਾਂ ਤੈਨੂੰ ਆਪ ਹੀ ਦੱਸ ਦੇਣਗੇ। ਤੇਰੇ ਸੀਨੇ 'ਚ ਇੰਨਾ ਪਿੱਤਲ ਕਰ ਦਿਆਂਗੇ ਨਾ, ਇੰਨਾ ਪਿੱਤਲ ਕਰ ਦਿਆਂਗੇ, ਡਾਕਟਰ ਵੀ ਤੈਨੂੰ ਨਾ ਪਿੱਤਲ ਕੱਢਦੇ ਕੱਢਦੇ ਥੱਕ ਜਾਊਗਾ।
ਇਹ ਡਾਇਲੌਗ ਕਿਹੜੀ ਫਿਲਮ ਦਾ ਬੋਲਣ ਡਿਆ? ਹੋਰ ਦੱਸ ਕੀ ਹੋ ਗਈ?
ਕਹਿੰਦਾ ਮੈਂ ਤੈਨੂੰ ਦੱਸ ਨਹੀਂ ਕਰ।
ਰਾਜਾ ਰਾਜੀ ਹੋ ਗਿਆ, ਬੋਲੇ ਡਾਇਲੌਗ ਹੋਰ ਕੋਈ ਰਹਿੰਦਾ ਤਾਂ ਨਹੀਂ ਡਾਇਲੌਗ ਤੇਰਾ?
ਬਸ ਠੀਕ ਹੈ, ਤੂੰ ਬਸ ਤੂੰ ਜੋ ਕਹਿਣਾ ਸੀ ਕਹਿ ਤਾ, ਹੁਣ ਅਸੀਂ ਤੈਨੂੰ ਕਹਿ ਕੇ ਦਿਖਾਣਾ ਜੋ ਅਸੀਂ ਕਹਿਣਾ।
ਮੈਂ ਕਿਹਾ ਹੋਰ ਕੋਈ ਡਾਇਲੌਗ ਕੋਈ ਫਿਲਮ ਦਾ ਜਿਹੜਾ ਚੇਤੇ ਕੀਤਾ ਹੋਵੇ ਉਹ ਵੀ ਬੋਲ ਲੈ ਯਾਰ। ਜੇ ਕੋਈ ਫਿਲਮ ਦਾ ਡਾਇਲੌਗ ਚੇਤੇ ਕੀਤਾ ਉਹ ਵੀ ਬੋਲ ਲਾ।
ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ।
ਬੋਲਾ ਬੋਲਾ ਭਰਾਵਾ, ਰਹਿ ਨਾ ਨਾ ਜਾਵੇ ਮੁੜ ਕੇ ਐਵੇਂ ਘਰੇ ਘਰਦਿਆਂ ਨੂੰ ਫੋਨ ਲਾ ਕੇ ਗਾਲਾਂ ਗੋਲਾਂ ਕੱਢੂੰਗਾ। ਜੇ ਗਾਲਾਂ ਕੋਈ ਰਹਿੰਦੀਆਂ ਉਹ ਵੀ ਕੱਢ ਲਾ, ਜੇ ਕੋਈ ਧਮਕੀ ਦੇਣੀ ਉਹ ਵੀ ਕੱਢ ਲਾ।
ਤੈਨੂੰ ਸਿੱਧੀ ਵਾਰਨਿੰਗ ਹੀ ਆ, ਧਮਕੀ ਸਾਡੀ ਤਾਂ ਹੈ ਹੀ ਨਹੀਂ।
ਮੈਂ ਕਹਾ ਤੂੰ ਤੈਨੂੰ ਮੈਂ- ਉਹ ਤਾਂ ਮੈਂ ਤੈਨੂੰ ਮੈਂ ਪਹਿਲੇ ਕਹਿ ਤਾ, ਜਿੱਥੋਂ ਤੱਕ ਤੇਰਾ ਵਾਹ ਲੱਗਦਾ ਤੂੰ ਲਾ ਲਾ।
ਸਿੱਧੀ ਵਾਰਨਿੰਗ ਹੀ ਆ। ਹਾਂ, ਬਸ ਠੀਕ ਹੈ, ਆਹ ਲੁਟਿਆ ਹੈ ਹਮਾਰੇ ਬਸ।
ਜਿੱਥੋਂ ਤੱਕ ਤੇਰਾ ਵਾਹ ਲੱਗਦਾ ਲਾ ਲਾ। ਠੀਕ ਆ।